ਸਤਿ ਸ਼੍ਰੀ ਅਕਾਲ ਸਾਰੀਆਂ ਭੈਣਾਂ ਨੂੰ। ਅੱਜ ਦੀ ਵੀਡੀਓ ਵਿੱਚ ਬੈਕ ਸਟਿਚ ਤੋਂ ਇੱਕ ਮੋਡੀਫਾਈ ਕਰਕੇ ਇੱਕ ਨਵਾਂ ਸਟਿਚ ਤਿਆਰ ਕੀਤਾ ਆ ਤੇ ਇਸ ਟਾਂਕੇ ਨਾਲ ਤੁਸੀਂ ਦੇਖੋ ਕਿ ਫਲਾਵਰ ਬਣ ਬਣਾ ਰਹੇ ਆ। ਤੇ ਇਹਦੇ ਵਿੱਚ ਪਹਿਲਾਂ ਸਿੰਪਲ ਬਸ ਇੱਕ ਟਾਂਕਾ ਪਹਿਲਾਂ ਅੱਗੇ ਨੂੰ ਭਰਿਆ, ਫਿਰ ਆਪਾਂ ਬੈਕ ਨੂੰ ਭਰਿਆ। ਤੇ ਇਹ ਇਸ ਟਾਂਕੇ ਨੂੰ ਤੁਸੀਂ ਆਪਦੇ ਸੂਟਾਂ ਤੇ ਤੇ ਜਿਵੇਂ ਸਰਦੀਆਂ ਆਈਆਂ ਸੋਲਾਂ ਤੇ ਸਟੋਲਾਂ ਤੇ ਬਣਾ ਸਕਦੇ ਆ ਤੇ ਬਣਾਉਣ ਵਿੱਚ ਬਹੁਤ ਹੀ ਆਸਾਨ ਆ। ਤੇ ਇਸੇ ਤਰ੍ਹਾਂ ਹੀ ਤੁਸੀਂ ਇਹਨੂੰ ਲਾਈਨ ਦੇ ਉੱਪਰ ਉੱਪਰ ਲਾਸਟ ਤੱਕ ਕੰਪਲੀਟ ਕਰ ਦੇਣਾ। ਤੇ ਪੱਤੀ ਬਸ ਆਪਾਂ ਉਸੇ ਤਰ੍ਹਾਂ ਹੀ ਜਿਵੇਂ ਆਮ ਬਣਾਉਣੇ ਹੁੰਦੇ ਸਿੰਪਲ ਤਰੀਕੇ ਨਾਲ ਬਣਾਈਏ, ਇਸ ਕਰਕੇ ਫਿਰ ਮੈਂ ਇਹਦੀ ਪੂਰੀ ਵੀਡੀਓ ਨਹੀਂ ਦਿਖਾਈ ਟਾਈਮ ਦੀ ਬੱਚਤ ਕਰਨ ਲਈ। ਤੇ ਇਹਦੇ ਵਿੱਚ ਤੁਸੀਂ ਬੁਲੀਅਨ ਸਟਿਚ ਦੀ ਇੱਕ ਲਾਈਨ ਲਗਾ ਦਿਓ ਜੇ। ਤੇ ਜਿਵੇਂ ਕਿ ਹੁਣ ਤੁਸੀਂ ਦੇਖ ਰਹੇ ਆ ਕਿ ਆਪਾਂ ਇੱਕ ਸਾਈਡ ਤੋਂ ਇਹਨੂੰ ਕੱਢਣਾ ਹੈ ਤੇ ਫਿਰ ਇੱਕ ਵੱਟ ਜਿਹਾ ਬਣ ਜਾਊਗਾ, ਗੋਲ ਗੋਲ ਬਣਦਾ ਜਾਊਗਾ। ਤੇ ਇਸ ਨੂੰ ਆਪਾਂ ਦੂਸਰੇ ਪਾਸਿਓਂ ਨਹੀਂ ਕੱਢਣਾ, ਫਿਰ ਇਹ ਸਹੀ ਨਹੀਂ ਬਣੂਗਾ। ਹਮੇਸ਼ਾ ਇੱਕ ਸਾਈਡ ਤੋਂ ਕੱਢਦੇ ਹੋਏ ਫਿਰ ਉੱਪਰ ਵਲ ਪਾਇਆ, ਦੇਖੋ ਤੁਸੀਂ, ਤੇ ਫਿਰ ਦੁਬਾਰਾ ਤੋਂ ਉਸੇ ਸਾਈਡ ਤੋਂ ਹੀ ਕੱਢਾਂਗੇ, ਫਿਰ ਆਪਾਂ ਦੁਬਾਰਾ ਤੋਂ ਕੱਢਾਂਗੇ ਤੇ ਉੱਪਰ ਦੀ ਵਲ ਪਾ ਕੇ ਇਹਨੂੰ ਤੁਸੀਂ ਬਣਾ ਸਕਦੇ ਆ। ਦੇਖੋ ਤੁਸੀਂ ਕਿੰਨਾ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋ ਗਿਆ ਹੈ। ਧੰਨਵਾਦ।